ਸਤਿ ਸ਼੍ਰੀ ਅਕਾਲ ਬਾਈ ਸਾਰੇ ਦੋਸਤਾਂ ਨੂੰ ਜਿਹੜੇ ਆਪਣਾ ਪੇਜ ਵੇਖ ਰਹੇ ਆ ਬਾਈ ਜੀ। ਧੰਨਵਾਦ ਆ ਭਰਾਵੋ ਤੁਹਾਡਾ, ਜਿੰਨਾ ਭਰਾਵਾਂ ਦੀ ਰਹਿਮਤ ਤੇ ਅਰਦਾਸਾਂ ਦੇ ਸਦਕਾ ਅਸੀਂ ਅੱਜ ਨਵਾਂ ਕਾਰਜ ਸ਼ੁਰੂ ਕਰਨ ਜਾ ਰਹੇ ਹਾਂ। ਬਾਈ ਜਸਪਾਲ ਸਿੰਘ ਜੀ ਤੋਤੀ ਸਾਹਿਬ, ਇਹਨਾਂ ਦੀ ਰਹਿਣ ਰਹਿਨੁਮਾਈ ਹੇਠ ਬਾਈ ਜੀ ਤੁਹਾਨੂੰ ਕੱਲ ਕਿਹਾ ਸੀ ਵੀ ਅਸੀਂ ਕੱਲ ਨੂੰ ਅਸੀਂ ਕੋਈ ਨਵੀਂ ਖੁਸ਼ਖਬਰੀ ਦੇਵਾਂਗੇ। ਖੁਸ਼ਖਬਰੀ ਬਾਬੇ ਨੇ ਇੰਨੀ ਕੁ ਵਧੀਆ ਬਾਂਹ ਫੜੀ ਆ ਸਾਡੀ, ਇੰਨੀ ਕੁ ਵਧੀਆ ਸ਼ੁਰੂਆਤ ਹੋਈ ਹੈ ਵੀ ਅਸੀਂ ਦੱਸ ਨਹੀਂ ਸਕਦੇ ਜੀ ਤੁਹਾਨੂੰ ਵੀ ਕਿੰਨਾ ਮਨ ਖੁਸ਼ ਹੈ। ਬਾਈ ਜੀ ਦੀ ਰਹਿਮਤ ਦੁਆਰਾ, ਇਹਨਾਂ ਦੇ ਕਹਿਣ ਦਾ ਭਾਵ ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਬਾਈ ਜੀ ਨਵਾਂ ਕੰਮ ਸ਼ੁਰੂ ਕੀਤਾ ਆਪਣੇ ਪਿੰਡ ਕੋਟ ਸ਼ਮੀਰ। ਆਹ ਸਾਹਮਣੇ ਬਾਈ ਦਿਖਾਈ ਮਾੜਾ ਜਿਹਾ, ਆਹ ਬਠਿੰਡਾ ਮਾਨਸਾ ਰੋਡ ਹੈ ਬਾਈ ਜੀ। ਕੋਟ ਸ਼ਮੀਰ ਪਿੰਡ ਤੋਂ ਸਿਰਫ ਤਿੰਨ ਕਿਲੋਮੀਟਰ, ਤਿੰਨ ਕਿੱਲੇ ਪਿੱਛੇ, ਤਿੰਨ ਕਿੱਲੇ ਬਾਈ ਦਾ ਇੱਥੇ ਇਹਨਾਂ ਦੀ ਵਰਕਸ਼ਾਪ ਹੈ ਜੀ, ਬਾਈ ਜਸਪਾਲ ਸਿੰਘ ਜੀ ਤੋਤੀ ਕ੍ਰਿਸ਼ਨਾ ਮੋਟਰ ਗੈਰੇਜ ਦੇ ਨਾਂ ਤੇ। ਬਾਈ ਇਹਨਾਂ ਨੇ ਸਾਨੂੰ ਬਾਈ ਜੀ ਆਪਣੇ ਇੱਥੇ ਜਗ੍ਹਾ ਦਿੱਤੀ, ਕਹਿੰਦੇ ਬਾਈ ਆਪਾਂ ਇੱਥੇ ਇਹਨਾਂ ਨਾਲ ਇਹਨਾਂ ਦੀ ਅਸੀਂ ਰਹਿਨੁਮਾਈ ਹੇਠ ਇੱਥੇ ਕੰਮ ਸ਼ੁਰੂ ਕੀਤਾ ਬਾਈ ਜੀ। ਅਸੀਂ ਆਪਦਾ ਇੱਥੇ ਨੌਰਾ ਬਣਾਇਆ, ਟਰੈਕਟਰ ਇੱਥੇ ਮੇਨ ਰੋਡ ਤੇ ਖੜਾਇਆ ਕਰਾਂਗੇ। ਬਾਈ ਨੇੜੇ ਕਰ ਲਈ ਮਾੜਾ ਜਿਹਾ, ਕਿਤੇ ਇਹ ਨਾ ਹੋਵੇ ਵੀ ਆਵਾਜ਼ ਨਾ ਆਵੇ, ਮੇਰਾ ਸੰਘ ਪਾੜਦਾ ਰਹੇ ਜੀ। ਅੱਜ ਹੀ ਬਾਬੇ ਦੀ ਕਿਰਪਾ ਨਾਲ ਬਾਈ ਜੀ ਅੱਜ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਹੈ। ਅੱਜ ਅਸੀਂ ਟਰੈਕਟਰ ਲਾਏ ਸੀਗੇ ਇੱਥੇ ਅੱਜ ਪਹਿਲੇ ਦਿਨ ਹੀ, ਤੇ ਪਹਿਲੇ ਦਿਨ ਹੀ ਬਾਈ ਆਏ। ਬਾਈ ਕੀ ਨਾਂ ਤੁਹਾਡਾ? ਹਾਂਜੀ,
ਹਰਦੀਪ।
ਹਰਦੀਪ, ਹਰਦੀਪ ਸਿੰਘ ਪਿੰਡ ਜੋਧਪੁਰ ਰੋਮਾਣਾ ਤੋਂ। ਬਾਈ ਜੀ ਹੋਰਾਂ ਨਾਲ ਬਾਈ ਜੀ ਇਹਨਾਂ ਨੂੰ ਅੱਜ ਸਪੈਸ਼ਲ ਐਡੀਸ਼ਨ ਟਰੈਕਟਰ ਦੇਣ ਲੱਗਿਆ। ਪਹਿਲਾ ਸੌਦਾ ਬਾਈ ਹੋਰੇ ਸਾਡੇ ਪਹਿਲੇ ਗਾਹਕ ਆਏ ਸੀ। ਬਾਬੇ ਦੀ ਕਿਰਪਾ ਨਾਲ ਇੰਨਾ ਵਧੀਆ ਸਾਡਾ ਸੌਦਾ ਹੋਇਆ, ਖੁਸ਼ ਹੋ ਕੇ ਬਾਈ ਲੈ ਕੇ ਗਏ ਤੇ ਖੁਸ਼ ਹੋ ਕੇ ਚੀਜ਼ ਅਸੀਂ ਦਿੱਤੀ ਹੈ। ਐਵੇਂ ਕਿ ਪ੍ਰਮਾਤਮਾ ਸੱਚਾ ਪਾਤਸ਼ਾਹ, ਅਸੀਂ ਕਹਿ ਕਹਿੰਦੇ ਵੀ ਪ੍ਰਮਾਤਮਾ ਇਹਨਾਂ ਦੇ ਘਰੇ ਜਾ ਕੇ ਸੋਨਾ ਬਣੇ ਤੇ ਇਹਨਾਂ ਦੇ ਦਿੱਤੇ ਹੋਏ ਪੈਸੇ ਜਿਹੜੇ ਸਾਡੇ ਸੁੱਖ ਦੇ ਥਾਂ ਲੱਗਣ। ਇਹ ਤੁਹਾਡੀਆਂ ਅਰਦਾਸਾਂ ਤੇ ਬੇਨਤੀਆਂ ਦੇ ਸਦਕਾ, ਤੁਹਾਡੀ ਰਹਿਮਤ ਦੇ ਸਦਕਾ ਤੇ ਉਸ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਰਹਿਮਤ ਦੇ ਸਦਕਾ ਬਾਈ ਜੀ ਅੱਜ ਇਹ ਸਾਡਾ ਕਾਰਜ ਨੇਪਰੇ ਚੜ੍ਹਿਆ। ਧੰਨਵਾਦ ਆ ਤੁਹਾਡਾ ਸਾਡੇ ਲਈ ਬਾਈ ਜਿਹੜੇ ਅਰਦਾਸਾਂ ਕੀਤੀਆਂ ਤੇ ਅਸੀਂ ਸਫਲ ਹੋਏ ਆ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਤੁਸੀਂ ਵੀ ਚੜ੍ਹਦੀ ਕਲਾ 'ਚ ਹੋਵੋ ਤੇ ਸਰਬੱਤ ਦਾ ਪ੍ਰਮਾਤਮਾ ਭਲਾ ਬਖਸ਼ੇ ਜੀ। ਇੱਕ ਆ ਬਾਈ ਜੀ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਬਾਈ ਜੀ ਕੰਮ ਸ਼ੁਰੂ ਕਰਨ ਲੱਗੇ ਹਾਂ ਨਵਾਂ। ਅੱਜ ਕਿਸੇ ਵੀ ਭਰਾ ਨੇ ਸਾਡੇ ਕੋਈ ਟਰੈਕਟਰ ਦਿਖਾ ਦੇ ਬਾਈ, ਆਪਣੇ ਟਰੈਕਟਰ ਸੜਕ ਤੇ ਵੀ ਲੱਗੇ ਹੋਏ, ਇੱਥੇ ਵੀ ਆ ਬਾਈ। ਆਉਣ ਵਾਲੇ ਦਿਨਾਂ 'ਚ ਅਸੀਂ ਇੱਥੇ ਟਰੈਕਟਰ ਵਧਾਵਾਂਗੇ। ਇੱਥੇ ਪਿੰਡ ਕੋਟ ਸ਼ਮੀਰ ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਬਾਈ ਜੀ। ਕਿਸੇ ਨੇ ਵੀ ਮਿਲਣਾ ਹੋਵੇ, ਮੇਰਾ ਨੰਬਰ ਤੁਹਾਡੇ ਕੋਲ ਹੈਗਾ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਤੇ ਬਾਈ ਜੀ ਦਾ ਨੰਬਰ ਹੈ ਜਸਪਾਲ ਸਿੰਘ ਦਾ ਚੁਰਾਨਵੇਂ ਇੱਕ ਸੌ ਸੱਤਰ ਸਤਾਨਵੇਂ ਇੱਕ ਸੌ ਛਿਆਲੀ। ਬਾਈ ਹੋਰਾਂ ਦਾ ਇੱਥੇ ਗੱਡੀਆਂ ਦਾ ਕੰਮ ਹੈ ਬਾਈ ਜੀ, ਗੱਡੀਆਂ ਦੀ ਵਰਕਸ਼ਾਪ ਹੈਗੀ, ਗੱਡੀਆਂ ਦਾ ਕੰਮ ਹੈ ਜਿਹੜਾ ਉਹ ਤਸੱਲੀ ਬਖਸ਼ ਕਰਦੇ ਆ। ਤੇ ਨਾਲ ਇਹਨਾਂ ਦਾ ਬਾਈ ਹੋਰਾਂ ਦਾ ਹੁਣ ਟਰੈਕਟਰਾਂ ਦਾ ਵੀ ਨੌਰਾ ਵੀ ਹੋਊਗਾ ਬਾਈ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਹੋਵੇ, ਨਵਾਂ ਪੁਰਾਣਾ ਲੈਣਾ ਹੋਵੇ, ਕੋਈ ਟਰੈਕਟਰ ਕਿਰਾਏ ਤੇ ਲੈਣਾ ਹੋਵੇ, ਟਰੈਕਟਰ ਵੇਚਣਾ ਹੋਵੇ, ਚਾਹੇ ਮੇਰੇ ਨਾਲ ਸੰਪਰਕ ਕਰ ਲਓ, ਅਸੀਂ ਵੀ ਇੱਥੇ ਹੋਇਆ ਕਰਾਂਗੇ ਜਾਂ ਸਾਡਾ ਬੰਦਾ, ਤੇ ਬਾਕੀ ਬਾਈ ਜੀ ਨਾਲ ਗੱਲ ਕਰ ਲਓ ਜੀ। ਧੰਨਵਾਦ ਆ ਭਰਾ ਸਾਰੇ ਭਰਾਵਾਂ ਦਾ ਤੇ ਬਾਈ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਭਰਾਵੋ, ਪ੍ਰਮਾਤਮਾ ਕਿਰਪਾ ਕਰੇ ਤੁਹਾਡਾ ਜਿਹੜਾ ਸੋਨਾ ਬਣੇ ਸਾਡਾ ਦਿੱਤਾ ਹੋਇਆ ਲੋਹਾ। ਖੁਸ਼ ਹੋ ਬਾਈ ਤੁਸੀਂ?
ਜਮਾਂ ਖੁਸ਼ ਹਾਂ।
ਠੀਕ ਹੈ, ਧੰਨਵਾਦ ਆ ਭਰਾ। ਜਿਹੜੇ ਵੀਡੀਓ ਆਪਣਾ ਦੇਖ ਰਹੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤਾਂ ਕਿ ਦੂਜੇ ਭਰਾਵਾਂ ਤੱਕ ਆਪਣੀ ਇਹ ਜਾਣਕਾਰੀ ਪਹੁੰਚ ਸਕੇ, ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।